ਜਲੰਧਰ ਦੇ Dhillon ਬ੍ਰਦਰ ਦੀ ਆਤਮ ਹੱਤਿਆ ਮਾਮਲੇ ਦੇ ਵਿੱਚ ਸਸਪੈਂਡ ਐਸਐਚਓ ਨਵਦੀਪ ਸਿੰਘ, ਨਾਮਤ ਮਹਿਲਾ ਕਾਂਸਟੇਬਲ ਜਗਜੀਤ ਕੌਰ ਅਤੇ ਮੁਨਸ਼ੀ ਬਲਵਿੰਦਰ ਕੁਮਾਰ ਨੇ ਸਭ ਤੋਂ ਪਹਿਲਾਂ ਮਾਣਯੋਗ ਕਪੂਰਥਲਾ ਅਦਾਲਤ ਦੇ ਵਿੱਚ ਜ਼ਮਾਨਤ ਅਰਜ਼ੀ ਦਾਇਰ ਕੀਤੀ ਸੀ, ਜਿਸ ਦੇ ਵਿੱਚ ਜੱਜ ਅਜੈਬ ਸਿੰਘ ਨੇ ਉਹਨਾਂ ਨੂੰ ਉੱਨੀ ਸਤੰਬਰ ਤੱਕ ਦਾ ਸਮਾਂ ਦਿੱਤਾ ਸੀ। ਉੱਨੀ ਸਤੰਬਰ ਨੂੰ ਸਸਪੈਂਡ ਐਸਐਚਓ ਨਵਦੀਪ ਸਿੰਘ ਅਤੇ ਮਹਿਲਾ ਕਾਂਸਟੇਬਲ ਜਗਜੀਤ ਕੌਰ ਦੁਆਰਾ ਐਡਵੋਕੇਟ ਭਰਤਪੁਰੀ ਅਤੇ ਬਲਵਿੰਦਰ ਕੁਮਾਰ ਦੁਆਰਾ ਮਨਦੀਪ ਸਿੰਘ ਸਚਦੇਵਾ ਅਤੇ Dhillon ਬ੍ਰਦਰਸ ਦੁਆਰਾ ਐਡਵੋਕੇਟ ਸਰਬਜੀਤ ਸਿੰਘ ਅਤੇ ਗੁਰਜੀਤ ਸਿੰਘ ਔਜਲਾ ਦੁਆਰਾ ਆਪਣੇ ਆਪਣੇ ਪੱਖ ਪੇਸ਼ ਕੀਤੇ ਗਏ ਸਨ, ਜਿਸ ਤੋਂ ਬਾਅਦ ਸੈਸ਼ਨ ਜੱਜ ਅਜਾਇਬ ਸਿੰਘ ਨੇ ਦੋਨਾਂ ਪੱਖਾਂ ਦੀਆਂ ਦਲੀਲਾਂ ਸੁਣਦੇ ਹੋਏ ਇੱਕੀ ਸਤੰਬਰ ਤੱਕ ਦਾ ਆਪਣਾ ਫੈਸਲਾ ਸੁਣਾਉਣ ਦੀ ਗੱਲ ਕਹੀ ਸੀ। ਉੱਥੇ ਹੀ Dhillon ਬ੍ਰਦਰ ਦੀ ਆਤਮ ਹੱਤਿਆ ਮਾਮਲੇ ਦੇ ਵਿੱਚ ਪਿਤਾ ਨੇ ਪਿਛਲੇ ਦੋ ਮਹੀਨਿਆਂ ਤੋਂ ਸਸਪੈਂਡ ਐਸਐਚਓ ਨਵਦੀਪ ਸਿੰਘ ਨੂੰ ਲੈ ਕੇ ਕਿਹਾ ਕਿ ਉਹ ਖੁੱਲ੍ਹੇਆਮ ਘੁੰਮ ਰਿਹਾ ਅਤੇ ਪੁਲਿਸ ਉਸ ਦੇ ਉੱਪਰ ਸਖਤ ਕਾਰਵਾਈ ਕਿਉਂ ਨਹੀਂ ਕਰ ਰਹੀ ਹੈ। ਨਿਚਲੀ ਅਦਾਲਤ ਅਤੇ ਹਾਈ ਕੋਰਟ ਨੇ ਨਵਦੀਪ ਸਿੰਘ ਦੀ ਜ਼ਮਾਨਤ ਯਾਚਕਾ ਵੀ ਖਾਰਜ ਕਰ ਦਿੱਤੀ ਸੀ, ਇਸ ਦੇ ਬਾਵਜੂਦ ਵੀ ਉਹ ਸ਼ਰੇਆਮ ਘੁੰਮ ਰਿਹਾ ਹੈ ਅਤੇ ਹੁਣ Dhillon ਬ੍ਰਦਰ ਦੇ ਪਿਤਾ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਬਿਕਰਮ ਸਿੰਘ ਮਜੀਠੀਆ ਨੇ ਕੈਂਡਲ ਮਾਰਚ ਵਿੱਚ ਸ਼ਾਮਲ ਹੁੰਦੇ ਹੋਏ ਪਰਿਵਾਰ ਦੇ ਮੈਂਬਰਾਂ ਦੇ ਨਾਲ ਆਪਣਾ ਦੁੱਖ ਪ੍ਰਗਟ ਕੀਤਾ ਅਤੇ ਕੈਂਡਲ ਮਾਰਚ ਦੇ ਵਿੱਚ ਬੋਲਦੇ ਹੋਏ ਬਿਕਰਮਜੀਤ ਮਜੀਠੀਆ ਨੇ ਕਿਹਾ ਕਿ ਪੰਜਾਬ ਦੇ ਕਾਨੂੰਨ ਦੀ ਵਿਵਸਥਾ ਦਿਨ ਬ ਦਿਨ ਖਰਾਬ ਹੁੰਦੀ ਜਾ ਰਹੀ ਹੈ।
ਇਹਨਾਂ ਦੇ ਸਮੁੱਚੇ ਪਰਿਵਾਰ ਨਾਲ, ਮਾਨਵ ਹੋਰਾਂ ਨਾਲ ਸਮੇਂ-ਸਮੇਂ ਨਾਲ ਗੱਲ ਹੁੰਦੀ ਆਈ ਹੈ। ਅੱਜ ਲਗਭਗ ਦੋ ਮਹੀਨੇ ਤੋਂ ਵੀ ਵੱਧ ਹੋ ਗਿਆ ਸਮਾਂ, ਇੱਕ ਇਨਸਾਫ ਦੀ ਗੁਹਾਰ ਲੈ ਕੇ, ਹੱਕ ਸੱਚ ਦੀ ਆਵਾਜ਼ ਨੂੰ ਲੈ ਕੇ ਜਲੰਧਰ ਵਾਸੀ ਤੁਰੇ ਹੋਏ ਆ। ਪੰਜਾਬ ਦੇ ਲੋਕਾਂ ਨੇ ਵੀ Dhillon ਸਾਹਿਬ ਦੇ ਦਰਦ ਨੂੰ ਮਹਿਸੂਸ ਕੀਤਾ। ਅਫਸੋਸ ਇਸ ਗੱਲ ਦਾ ਹੈ ਕਿ ਪਹਿਲਾਂ ਲੋਅਰ ਕੋਰਟ ਤੋਂ ਔਰ ਫਿਰ ਹਾਈ ਕੋਰਟ ਤੋਂ, ਕੋਰਟਾਂ ਨੇ ਤਾਂ ਆਪਦੀ ਜ਼ਿੰਮੇਵਾਰੀ ਬਖੂਬੀ ਨਿਭਾਈ ਕਿ ਨਵਦੀਪ ਥਾਣੇਦਾਰ ਦੀ ਬੇਲ ਰਿਜੈਕਟ ਕੀਤੀ ਹੈ, ਔਰ ਕੇਵਲ ਬੇਲ ਰਿਜੈਕਟ ਨਹੀਂ ਕੀਤੀ, ਇੱਕ ਇਨਸਾਫ ਵਾਸਤੇ ਜੋ ਲੋਕ ਲੜਾਈ ਲੜ ਰਹੇ ਉਹਨਾਂ ਦੀ ਵੀ ਬਹੁਤ ਮੈਂ ਸਮਝਦਾ ਹੌਸਲਾ ਬਣਿਆ ਕਿ ਕੋਰਟਾਂ 'ਚ ਵਿਸ਼ਵਾਸ ਉਹਨਾਂ ਦਾ ਹੋਰ ਕਾਇਮ ਹੋਇਆ। ਮਗਰ ਸਰਕਾਰਾਂ ਕੀ ਕਰ ਰਹੀਆਂ ਨੇ? ਦੇਖੋ, ਨਵਦੀਪ ਸਿੰਘ ਨੇ, ਨਾਟ ਕਿ ਮੈਂ ਕਿਸੇ ਵਕੀਲ ਸਾਹਿਬ ਦੇ ਖਿਲਾਫ ਹਾਂ, ਪੰਜਾਬ ਦੇ ਆਲਾ ਵਕੀਲ ਕੀਤੇ, ਮਦਦ ਤਾਂ ਮਿਲਣੀ ਚਾਹੀਦੀ ਸੀ Dhillon ਸਾਹਿਬ ਨੂੰ, ਮਗਰ ਟੌਪ ਕ੍ਰਿਮੀਨਲ ਲਾਇਰ ਦੇਸ਼ ਦਾ ਕਰਕੇ ਨਵਦੀਪ ਸਿੰਘ ਹਾਈ ਕੋਰਟ ਪੁੱਜਿਆ। ਇਹ ਤਾਂ ਰੱਬ ਨੇ ਸੁਣ ਲਈ ਜਾਂ ਉਹ ਜੱਜ ਸਾਹਿਬਾਨਾਂ 'ਚ ਬੈਠੇ ਰੱਬ ਨੇ ਸੁਣ ਲਈ। ਉਹਨਾਂ ਜੱਜ ਸਾਹਿਬਾਨਾਂ ਦੇ ਹਿਰਦਿਆਂ 'ਚ ਰੱਬ ਵਸਦਾ ਸੀ ਕਿ ਸਾਡੀ ਗੱਲ ਸੁਣੀ ਗਈ, ਔਰ ਫਿਰ ਉਹ ਬੇਲ ਰਿਜੈਕਟ ਹੋਈ, ਡਿਸਮਿਸ ਹੋਈ ਉਹਨੂੰ। ਮਗਰ ਕਿਉਂ ਨਹੀਂ ਫੜਿਆ ਜਾ ਰਿਹਾ ਉਹਨਾਂ ਨੂੰ? ਕਿਹੜੀ ਇਹੋ ਜਿਹੀ ਤਾਕਤ ਹੈ, ਸਰਕਾਰ ਦਾ ਕਿਹੜਾ ਬੰਦਾ ਜਿਹੜੀ ਨਵਦੀਪ ਸਿੰਘ ਦੀ ਮਦਦ ਕਰ ਰਿਹਾ? ਤੁਸੀਂ ਐਡੇ ਐਡੇ ਵਜ਼ੀਰ ਫੜ ਲਿਆਉਂਦੇ ਹੋ, ਸਾਬਕਾ ਮੌਜੂਦਾ ਐਮਐਲਏ ਫੜ ਲੈਂਦੇ ਹੋ, ਸਾਬਕਾ ਐਮਐਲਏ, ਸਾਬਕਾ ਸੀਐਮ ਫੜ ਲੈਂਦੇ ਹੋ, ਤੇ ਭਾਈ ਨਵਦੀਪ ਸਿੰਘ ਕੋਲ ਇਹ ਜਿਹੀ ਕਿਹੜੀ ਤਾਕਤ ਆ ਗਈ ਕਿ ਉਹਨੂੰ ਫੜ ਕੇ ਰਾਜੀ ਨਹੀਂ? ਕੀ ਮਨਸ਼ਾ ਨਹੀਂ? ਦੇਖੋ, ਅੱਜ Dhillon ਬ੍ਰਦਰ ਦਾ ਕੁਝ ਦਿਨ ਪਹਿਲਾਂ ਇੱਕ ਦਾ ਜਨਮ ਦਿਨ ਸੀ, ਕੱਲ੍ਹ ਪਰਸੋਂ ਹੀ ਦੂਜੇ ਦਾ ਲੰਘ ਕੇ ਗਿਆ। ਕਦੇ ਇਹਨਾਂ ਦੇ ਪਰਿਵਾਰ ਤੇ, ਜੋ Dhillon ਸਾਹਿਬ ਬਜ਼ੁਰਗਾਂ ਤੇ, ਇਹਨਾਂ ਦੇ ਮਿਸਿਸ ਤੇ, ਇਹਨਾਂ ਦੇ ਬਜ਼ੁਰਗਾਂ ਤੇ, ਉਹਨਾਂ ਬੱਚਿਆਂ ਤੇ ਕੀ ਬੀਤ ਰਹੀ ਆ, ਕਦੇ ਮਾਨ ਸਾਹਿਬ ਨੂੰ ਦਰਦ ਦੁਰਦ ਹੋਇਆ ਕਿ ਨਹੀਂ ਹੋਇਆ? ਤੇ ਜਿਗਰ ਚਲੇ ਗਏ ਆ, ਪਰਿਵਾਰ ਉੱਜੜ ਗਏ ਆ, ਇਨਸਾਫ ਦੀ ਮੰਗ ਹੈ ਤੇ ਤੁਸੀਂ ਇੱਕ ਬੇਸਿਕ ਇਨਸਾਫ ਨਹੀਂ ਦੇ ਪਾ ਰਹੇ। ਅੱਜ ਫੇਰ ਲੋਕ ਸੜਕਾਂ ਤੇ ਆਏ ਆ, ਕੈਂਡਲ ਲਾਈਟ ਕੱਢ ਰਹੇ ਆ, ਕੈਂਡਲ ਮਾਰਚ ਆਪਦਾ ਕਿ ਭਾਈ ਇਨਸਾਫ ਦੇ ਦਿਓ। ਕੀ ਅੱਜ ਪੰਜਾਬ 'ਚ ਲਾਅ ਐਂਡ ਆਰਡਰ ਦੇ ਹਾਲਾਤ ਏਡੇ ਬੱਤਰ ਹੋ ਗਏ ਆ ਕਿ ਇਨਸਾਫ ਮੰਗਣਾ ਵੀ ਮਤਲਬ ਜਿਹੜਾ ਮੰਗ ਰਿਹਾ ਉਹਨੂੰ ਥ੍ਰੈਟ ਕੀਤਾ ਜਾ ਰਿਹਾ ਕਿ ਤੁਹਾਨੂੰ ਵੀ ਨਜਿੱਠਾਂਗੇ? ਕੀ ਇਹ ਹਾਲਾਤ ਹੈ ਪੰਜਾਬ ਦੇ ਲਾਅ ਐਂਡ ਆਰਡਰ ਦੇ? ਸੋ ਅਸੀਂ ਤਾਂ only and only arrest of Navdeep, ਜਿਹਦੇ ਕਰਕੇ ਅੱਜ ਉਹ ਦੋਵੇਂ Dhillon brothers ਇਸ ਦੁਨੀਆ 'ਚ ਨਹੀਂ ਆ ਔਰ ਇੱਕ ਦਾ ਤਾਂ ਪਤਾ ਹੀ ਨਹੀਂ। ਔਰ ਸਾਡਾ ਇਹ ਮੰਨਣਾ ਕਿ ਉਹ, ਮੈਂ ਜਿਵੇਂ ਪਹਿਲਾਂ ਵੀ ਕਿਹਾ ਸੀਗਾ ਕਿ ਮਾਨਵ ਨੂੰ ਬਾਡੀ ਨੂੰ ਖੁਰਦ-ਬੁਰਦ ਕਰਨ 'ਚ ਕਿ ਉਹਨੂੰ ਮਾਰਤਾ ਗਿਆ ਕੀ ਹੈ, ਨੋਬਡੀ ਨੋਜ਼। ਉਹ ਗੱਲ ਸਾਹਮਣੇ ਆਉਣੀ ਹੈ ਨਵਦੀਪ ਦੀ ਇੰਟਰੋਗੇਸ਼ਨ ਤੋਂ ਬਾਅਦ। ਸੋ ਇਹ ਇਹ case ਪੰਜਾਬ ਦੀ ਸਰਕਾਰ ਨੇ ਨਹੀਂ ਇਹਦੇ 'ਚ ਇਨਸਾਫ ਦੇਣੀ ਜੋ ਮੈਨੂੰ ਲੱਗ ਰਿਹਾ। ਇਹ case ਸੀਬੀਆਈ ਨੂੰ ਟਰਾਂਸਫਰ ਹੋਵੇ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ। ਜੇ ਮਾਨਵ ਜਿਉਂਦਾ ਤੇ ਉਹ ਆਪਦੇ ਪਰਿਵਾਰ 'ਚ ਵਾਪਸ ਉਹਨੂੰ ਲੈ ਕੇ ਆਓ, ਤੇ ਜੇ ਉਹ ਨਹੀਂ ਜਿਉਂਦਾ ਤੇ ਉਹਦੀ ਸੱਚਾਈ ਸਾਹਮਣੇ ਆਵੇ ਕਿ ਪਰਿਵਾਰ ਨੇ ਫਿਰ ਉਸ ਤੋਂ ਬਾਅਦ ਜੋ ਫੈਸਲਾ ਕਰਨਾ, ਕਿਉਂਕਿ ਅਸੀਂ we are still living on hope ਕਿ ਸ਼ਾਇਦ ਇੱਕ ਆਸ ਦੀ ਕਿਰਨ ਜਾਗਦੀ ਕਿ ਨਹੀਂ ਉਹਦੀ ਰਿਕਵਰੀ ਕੋਈ। ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਅਸੀਂ ਸਾਰੇ ਇੱਥੇ।
ਸਵਾਲ ਹੈ, ਇਹਨਾਂ ਬਜ਼ੁਰਗਾਂ ਦਾ ਸਬਰ ਟੁੱਟਦਾ ਹੈ, ਲੱਗੇ ਹੋਏ ਨੇ ਕਾਫੀ ਸਮੇਂ ਤੋਂ ਨਾਲ, ਰਣਨੀਤੀ ਕੋਈ ਉਲੀਕੀ ਜਾਏਗੀ?
ਦੇਖੋ, ਜਿਵੇਂ ਜਿਵੇਂ ਪਰਿਵਾਰ ਕਹਿੰਦਾ ਰਿਹਾ ਨਾ ਜੀ, ਅਸੀਂ ਤਾਂ ਉਹਨਾਂ ਦਾ ਸਾਥ ਦੇ ਰਹੇ ਹਾਂ। ਸਾਡਾ ਕਿਸੇ ਨਾਲ ਕੋਈ ਪਰਸਨਲ ਨਿੱਜੀ ਕੋਈ ਮਸਲਾ ਨਹੀਂ। ਬੜੀਆਂ ਸਾਡੇ ਬਾਰੇ ਪਰਸਨਲ ਨਿੱਜੀ ਟਿੱਪਣੀਆਂ ਕੀਤੀਆਂ, ਕਰ ਲਓ, ਮਗਰ ਇਨਸਾਫ ਦੀ ਲੜਾਈ ਤੋਂ ਤਾਂ ਪਿੱਛੇ ਹਟਾਂਗੇ ਨਹੀਂ।
ਗੋਲੀ ਮਾਰਨੀ ਹੈ ਗੋਲੀ ਮਾਰ ਦਿਓ, ਅੰਦਰ ਦੇਣਾ ਅੰਦਰ ਦੇ ਦਿਓ, ਜੋ ਕਰਨਾ ਸਰਕਾਰ ਜੋ ਧੱਕੇਸ਼ਾਹੀ ਕਰਨਾ ਚਾਹੁੰਦੀ ਕਰ ਲਵੇ।
ਹੂੰ ਹੂੰ
ਸਾਡੀ ਤਾਂ ਭਾਈ ਲੜਾਈ ਕੋਈ ਨਹੀਂ, ਸਾਡੀ ਤਾਂ ਲੜਾਈ ਇਕੱਲੀ ਇਨਸਾਫ ਦੀ ਆ, ਉਹ ਲੜਦੇ ਰਵਾਂਗੇ।
ਠੀਕ, ਇਨਸਾਫ ਦੀ,
ਕਿਉਂਕਿ ਅੱਜ Dhillon brothers ਤੇ ਕੱਲ ਕਿਹੜੇ brothers, ਫਿਰ ਪਰਸੋਂ ਕਿਹੜੇ brothers.
ਬਿਲਕੁਲ ਠੀਕ, ਬਿਲਕੁਲ।
ਤੁਸੀਂ ਸੀਸੀਟੀਵੀ ਥਾਣਿਆਂ ਦੇ ਉਡਾ ਤੇ, ਜਿਹੜਾ ਸੁਪਰੀਮ ਕੋਰਟ ਦੇ ਆਰਡਰ ਦੀ ਉਲੰਘਣਾ, ਤੁਸੀਂ ਹਰ ਤਰੀਕੇ ਨਾਲ ਸਬੂਤ ਮਿਟਾਇਆ, ਅਗਲੇ ਨੂੰ ਜਲੀਲ ਕੀਤਾ।
ਹੂੰ ਹੂੰ ਹੂੰ
ਔਰ ਇਹ ਥਾਣੇਦਾਰ ਦੀ ਇੱਕ ਫਿਤਰਤ ਰਹੀ ਹੈ ਜੋ ਕਰੋਨਾ ਕਾਲ 'ਚ ਇਹਨੇ ਕੀਤਾ, ਉਸ ਜਿਹੜੇ ਜ਼ਿਲ੍ਹੇ 'ਚ ਗਿਆ ਅੱਜ ਤੱਕ ਕਿਉਂ ਨਹੀਂ ਫੜਿਆ ਜਾ ਰਿਹਾ?
ਬਿਲਕੁਲ ਠੀਕ,
ਐਡੀ ਕਿਹੜੀ ਤਾਕਤ ਉਹਦੇ ਪਿੱਛੇ ਕੰਮ ਕਰ ਰਹੀ ਹੈ ਜੇ ਤੁਸੀਂ ਫੜ ਕੇ ਨਹੀਂ ਰਾਜੀ? ਜੇ ਤੁਸੀਂ ਇੱਕ ਥਾਣੇਦਾਰ ਨੂੰ ਨਹੀਂ ਫੜ ਸਕਦੇ, ਫਿਰ ਤਾਂ ਲਾਅ ਐਂਡ ਆਰਡਰ ਦੇ ਜਿਹੜੇ ਹਾਲਾਤ ਹੈ ਤੁਹਾਡੇ ਸਾਹਮਣੇ ਹੀ ਹੈ।
ਹੂੰ ਠੀਕ।
SMZ News ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।